ਐ ਇਕੱਠਾ ਜਿਹਾ ਹੋਇਆ ਖੜਾ, ਕੋਟ ਨਹੀਂ ਪਾਇਆ ਜਾਂਦਾ।
ਉਹ ਕੋਟ ਹੁਣ ਫਿਰ ਪੈਣਾ ਤੇ ਹੱਥ ਨੇ ਫਿਰ ਲਾਉਣਾ ਤਾਂ ਪਊਗੀ, ਤੜਕੇ ਪਾ ਲੂੰਗਾ।
ਨਾਲੇ ਦਿਨੇ ਕਹਿੰਦੇ ਵੀ ਕੋਟ ਪਾਵਾਂਗੇ, ਹੋਰ ਠੰਡ ਲਵਾ ਕੇ ਬਹਿ ਜਾਏਗਾ।
ਉਹ ਦਿਨ ਚੱਲ ਨਹੀਂ ਠੰਡ ਲੱਗਦੀ, ਤੜਕੇ ਪਾ ਲੂੰਗਾ। ਤੂੰ ਐਂ ਕਿਉਂ ਭੜਕਦਾ ਹੈਂ?
ਭੜਕਦਾ ਨਹੀਂ ਯਾਰ, ਤੂੰ ਇਕੱਠਾ ਹੋਇਆ ਖੜਾ ਫਿਰ ਇੱਥੇ।
ਉਹ ਇਕੱਠਾ ਹੋਇਆ ਮੈਂ ਹੁਣ ਹੱਥ ਨਹੀਂ ਯਾਰ, ਹੁਣ ਰੋਟੀ ਖਾ ਕੇ ਮੈਂ ਇੱਧਰ ਨੂੰ ਆ ਗਿਆ, ਮੈਂ ਕਿਹਾ ਚੱਲ ਮੈਂ ਇੱਧਰ ਗੇੜਾ।
ਇਕੱਠਾ ਨਹੀਂ ਆਇਆ ਹੋਇਆ ਖੜਾ ਵੀ ਤੂੰ ਠੰਡ ਜਾਊਗੀ ਤੈਨੂੰ ਲੱਗ।
ਨਹੀਂ ਲੱਗਦੀ ਠੰਡ ਯਾਰ।
ਲੈ ਲੱਗਦੀ ਨਹੀਂ ਇਹਨੂੰ।
ਉਹ ਨਹੀਂ ਲੱਗਦੀ, ਕੋਈ ਨਹੀਂ, ਮੈਂ ਤੜਕੇ।
ਉਹ ਤੋਂ ਕੋਟ ਕਾਟ ਪਾ ਲੈ, ਚੱਲ ਲੋਈ ਲੈ ਲਾ, ਖੇਸ ਲੈ ਲਾ।
ਲੋਈ ਲੈਣ ਨੂੰ ਯਾਰ ਮੈਂ ਬੁੜਾ ਹੋ ਗਿਆ।
ਲਾ ਲੈ, ਨੌਜਵਾਨ ਆਉਣੇ ਤੂੰ।
ਨਾ ਨਾ, ਮੈਂ ਕੋਟ ਪਾ ਲੂੰ ਤੜਕੇ ਆਪਦਾ।
ਕੋਟ ਪਾਊਗਾ ਇਹ।
ਕੋਟ ਪਾ ਲੂੰ ਤੜਕੇ, ਹਾਂ ਇਹ ਤੇਰੀ ਗੱਲ ਮੰਨਣ ਵਾਲੀ ਹੈ।
ਕੋਟ ਨਾਲੇ ਆਪਦਾ ਪਾ ਲਈ।
ਪਾ ਲੂੰ ਮੈਂ, ਨਾਲੇ ਮੈਂ ਜਿੱਪ ਖੁੱਲੀ ਛੱਡੂ।
ਹਾਂ, ਖੁੱਲੀ ਛੱਡੀ।
ਹਾਂ ਇਹ ਕਹੇਗਾ ਚੰਗਾ, ਮੈਂ ਕੋਟ ਪਾ ਲੂੰ ਤੇਰੇ ਕਹੇ ਤੋਂ।
ਖੁੱਲੀ ਛੱਡ ਆਪਦੇ ਜਾਂ ਕੁਛ ਕਰ। ਕੋਟ ਪਾ ਲਈ।
ਪਾ ਲੂੰਗਾ।
ਐਵੇਂ ਠੰਡ ਲੱਗ ਜੂ। ਇਹ ਜਾਂਦੇ ਆਉਂਦੀ ਰਗੜਦੀ ਆ।
ਨਹੀਂ ਲੱਗ ਲੈ ਫੇਰ ਠੀਕ ਹੈ, ਮੈਂ ਪਾ ਲੂੰ ਤੜਕੇ ਕੋਟ।
ਹਾਂ ਲੈ। ਹਾਂ,
ਨਾ ਫੇਰ ਕੋਈ ਗੱਲ
ਮੈਂ ਤਿੰਨ ਚਾਰ ਗੇੜੇ ਦੇ ਗਿਆ ਮੈਨੂੰ
ਮੈਂ
ਉਹ ਕਾਹਨੂੰ ਯਾਰ ਕੋਟ ਨਹੀਂ ਪਾਉਂਦਾ।
ਨਹੀਂ
ਅੱਜ ਤੁਹਾਡੀ ਗੱਲ ਹੋਈ ਆ ਨਾ ਵੀ ਕੋਟ ਪਾਵਾਂਗੇ।
ਨਾ।
ਹਾਂ ਵੀ ਨਹੀਂ ਹੈ।
ਠੰਡ ਲਵਾਊ ਫਿਰ ਸਾਰੀ ਦਿਹਾੜੀ ਕਿਹੜਾ
ਇਹਨੇ
ਨਾ ਤਾਂ ਮੈਨੂੰ
ਮੈਂ
ਇੱਕ ਮਿੰਟ, ਮੇਰੀ ਗੱਲ, ਇੱਕ ਮਿੰਟ, ਇਹ ਕਹਿੰਦਾ ਆਪਾਂ ਦੋਹੇ ਰਹਿ ਗਏ, ਸਾਰੇ ਕੋਟ ਪਾਈ ਫਿਰਦੇ ਨੇ।
ਕਹਿ ਦੀ ਨਾ, ਤੈਂ ਵੀ ਕਹਿ ਦੀ। ਨਾ ਨਾ, ਦੇਖ ਵਾਲੇ ਗੱਲ ਇਹ ਹੋਈ ਆ ਨਾ, ਮੈਨੂੰ ਇਹਦੇ ਮੈਂ ਕੋਟ ਪਾ ਲਾ, ਜੇ ਖੜਾ ਸੁੰਗੜਿਆ।
ਇਹਨੇ ਆਪ ਕਿਹਾ ਖੁਦ। ਨਹੀਂ ਨਹੀਂ,
ਫਿਰ ਮੈਂ ਇਹ ਕਰੀ ਜਾਂਦਾ ਸਾਰੀ ਦਿਹਾੜੀ।
ਹਾਂ ਹਾਂ, ਕਿਉਂ?
ਉਹ ਚੱਲ ਨਹੀਂ, ਇਹਨੇ ਕਾਲੇ ਨੇ ਕਿਹਾ, ਕਹਿੰਦਾ ਆਪਾਂ ਦੋਹੇ ਨਹੀਂ ਕੋਟ ਪਾਉਂਦੇ, ਕਹਿੰਦਾ ਸਾਰੇ ਪਾਈ ਖੜੇ ਨੇ।
ਹਾਂ
ਹੋਰ ਮੈਂ ਚਾਰ ਗੇੜੇ ਦੇ ਗਿਆ ਉਰੇ।
ਇਹਨੇ ਪੁੱਛ ਲਿਆ ਆਪਦੇ ਮੂੰਹ ਨਾਲ ਕਿਹਾ ਨੇ।
ਹਾਂ
ਇਹਨੂੰ ਕਿਹਾ, ਮੈਂ ਕਿਹਾ ਇੱਥੇ ਬਹਿਣੇ ਹੁੰਦੇ ਆ, ਉਰੇ ਆ ਜਾ ਕਰ ਮੇਰੇ ਕੋਲ, ਆਉਂਦਾ ਹੀ ਨਹੀਂ ਅੰਦਰ।
ਹਾਂ, ਕਿਉਂ ਨਹੀਂ ਜਾਂਦਾ?
ਉਹ ਨਹੀਂ, ਉਹ ਜਾਂਦਾ ਤਾਂ ਹੈਗਾ, ਫਿਰ ਇਹਦੇ ਸੱਟ ਉਹਦਾ ਸੱਟ
ਨਾ ਤੂੰ ਜਾਂਦਾ ਕਿਉਂ ਨਹੀਂ? ਜਾਂਦਾ ਕਿਉਂ ਨਹੀਂ ਤੂੰ? ਉਹ ਕਹਿੰਦਾ ਮੇਰੇ ਲਵੇ ਨਹੀਂ, ਜਾਂਦਾ ਕਿਉਂ ਨਹੀਂ?
ਖੁੱਲਾ ਬਾਹਰ ਖੁੱਲਾ,
ਉਹਦਾ ਸੱਟ ਡਿੱਗਿਆ ਹੁੰਦਾ, ਇਹਦਾ ਸੱਟ ਡਿੱਗਿਆ ਹੁੰਦਾ।
ਹਾਂ,
ਮੈਂ ਕਿਹਾ ਵੀ ਚੱਲ ਪਿਆ
ਉਧਰਲਾ ਬਾਹਰ ਤਾਂ ਖੁੱਲਾ ਹੁੰਦਾ।
ਫਿਰ
ਕਾਹਨੂੰ ਯਾਰ, ਕਾਲੇ ਆਏ ਖੜਾ ਹੋਣਾ, ਮੈਂ ਵੀ ਕੋਟ ਪਾ ਲਿਆ ਕਰ, ਇੱਥੇ ਠੰਡ ਲਵਾ ਕੇ।
ਉਹ ਯਾਰ
ਹਲੇ ਕਹਿੰਦਾ ਮੈਂ ਮੁੰਡਾ ਖੁੰਡਾ ਬਣਦਾ।
ਮੁੰਡਾ ਹੁੰਦਾ, ਮੈਂ ਤੈਨੂੰ ਕਦੋਂ ਕਿਹਾ ਬਣਦਾ।